ਬੀਰੋ ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕਰਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ ਮੈਂ ਕਿਹ ਮੋਬਾਈਲ ਠੀਕ ਕਰਨ ਆਲੇ ਨਹੀਂ ਆਏ ਕੱਲੇ ਦਿਮਾਗ ਠੀਕ ਕਰਨ ਆਲੇ ਵੀ ਆਏ ਨੇ ਕਿ ਭਗਵਾਨ ਸਤਿਮਾਨ ਤਾਂ 4-500 ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ ਤਵੇ ਆਪਣੀ ਕਲਾ ਨਾਲ ਆਪਣੀ ਕੀਰਤ ਨਾਲ ਕਾਮਯਾਬ ਹੋਣਾ ਕੋਈ ਮਾੜੀ ਗੱਲ ਹੈ ਜੀ ਉਥੋਂ ਉੱਠ ਕੇ ਆਏ ਪਿੰਡਾਂ ਚੋਂ ਆਪਣੀ ਕਲਾ ਨਾਲ ਪਰ ਰੱਬ ਨੇ ਜੋ ਦਾਤ ਬਖਸ਼ੀ ਥੋੜੀ-ਬਹੁਤ ਉਹਦੇ ਨਾਲ ਪੂਰੀ ਦੁਨੀਆ ਚ ਮਸ਼ਹੂਰੀ ਖੱਟੀ ਇਹ ਮਾੜੀ ਗੱਲ ਹੈ ਜੀ ਕੋਈ ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾੜੀ ਗੱਲ ਹੈ ਜੀ ਇਹ ਸਾਨੂੰ ਕਹਿੰਦਾ ਬਾਜਵਾ ਇਹ ਕਿੱਥੋਂ ਆ ਗਿਆ ਇਹ ਜਾ ਮਟੀਰੀਅਲ ਤੇ ਦੂਜਾ ਸੁਖਵੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅਸੀਂ ਕਾ ਕੀਤੇ ਕੀਨੇ ਆ ਭਾਈ ਤੁਸੀਂ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜੋ ਤਾਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸਾਇਪੇ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਲੰਘ ਹੀ ਰਹਿਣਾ ਸੀ ਫੇਰ ਆ ਇਹਨਾਂ ਦੀ ਬੋਲੀ ਆ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਾ ਜੀ ਕਹਿੰਦੇ ਐਵੇਂ ਕਿਵੇਂ ਆ ਗਿਆ ਅਸੀਂ ਜਿੱਤਦੇ ਹੁੰਨੇ ਆ ਫਿਰ ਮੈਂ ਕਹਿੰਦਾ ਸੀ ਮੈਂ ਕਿਹਾ ਮਿਸਟਰ ਬਾਜਵਾ ਅੱਖਾ ਚੱਕਾ ਭਾਗੇ ਦੱਲ ਕਰ ਹੁਣ ਮੈਂ ਕੀ ਕਰਾਂ ਬਈ ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਪ੍ਰੂਣ ਹੱਤਿਆ ਕਰਤੀ ਮੇਰਾ ਕੀ ਕਸੂਰ ਐ ਤੇ ਬਈ ਤੇ ਤੁਸੀਂ ਬਣ ਕੇ ਵੱਡੇ ਰਜਵਾੜੇ ਪਰ ਸਾਨੂੰ ਇਸ ਗੱਲ ਤੇ ਮਾਣ ਹੈ ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ ਅਸੀਂ ਦੀਵਾਲੀ ਤੋਂ 1 ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ ਹੱਦਾਂ ਕਿਸੇ ਨੂੰ ਬੰਦਾ ਹੀ ਨਹੀਂ ਸਮਝਦੇ ਯਾਰ ਫਲਾਨਾ ਖੱ쩌ਰ ਐ ਫਲਾਨਾ ਅਰਬੀ ਕੋੜਾ ਐ ਫਲਾਨਾ ਆ ਇਹਨਾਂ ਕੋਲੇ ਤੋਂ ਬਿਨਾ ਕੰਮ ਗੱਲ ਹੀ ਕੋਈ ਨਹੀਂ ਹਲਚ ਪਰਮਾਤਮਾ ਵੀ ਦੇਖਦਾ ਹੈ ਰੱਬ ਦੇਖਦਾ ਹੈ ਵੀ ਭਾਈ ਤੱਕਾ ਕਿੱਥੇ ਹੋਈ ਜਾਂਦਾ ਉਹ ਬਹੁਤ ਬਲਵਾਨ ਹੈ ਸਭ ਨਿਗਾ ਉਹਦੀ ਸਾਡੇ ਕਹਿੰਦਾ ਇੰਨੇ 32 ਤੇ 33 ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਸੰਪਰਕ 'ਚ ਨੇ ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ ਇੱਕ ਕੋਈ ਘਰ ਹੈ ਪੰਜਾਬ 'ਚ ਜੀਦੇ ਤਹਾਂ ਵਾਲੀ ਮੰਜ਼ਲ ਤੇ ਭਾਜਪਾ ਦਾ ਝੰਡਾ ਥੱਲੇ ਵਾਲੀ ਦੇ ਕਾਂਗਰਸ ਦਾ ਗਲਤੀ ਨਾਲ ਕੋਈ ਵੀ ਪੌੜੀ ਤਹਾਂ ਥੱਲੇ ਹੋ ਗਿਆ ਪਾਰਟੀ ਬਦਲ ਜੂ ਸਾਨੂੰ ਸਿਖਾਉਨੇ ਹੋ ਸਾਨੂੰ ਵਫਾਦਾਰੀਆਂ ਸਿਖਾਉਨੇ ਹੋ ਸਾਨੂੰ ਦੇਸ਼ ਭਗਤੀਆਂ ਸਿਖਾਉਨੇ ਹੋ ਅਸੀਂ ਆਪਣੀ ਮਿਹਨਤ ਨਾਲ ਆਏ ਹੋਇਆ ਇੱਥੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ